आजादी दिहाड़े मौके सरदी जिले फिरोजपुर दे सिविल अस्पताल विखे सिविल सर्जन ने लहराया तिरंगा और चंगिया सेहत सेवावा मुहैया करवाउंदा दित्ता परोसा देश दी तरक्की उंती ले हर व्यक्ति अपना बणदा योगदान करे अदा सिविल सर्जन ਸਰਦੀ ਜ਼ਿਲ੍ਹੇ ਫਿਰੋਜ਼ਪੁਰ ਵਿਖੇ ਆਜ਼ਾਦੀ ਦਿਹਾੜੇ ਮੌਕੇ ਸਿਵਲ ਹਸਪਤਾਲ ਵਿਖੇ ਅੱਜ ਸਿਵਲ ਸਰਜਨ ਫਿਰੋਜ਼ਪੁਰ ਡਾਕਟਰ ਰਾਜਵਿੰਦਰ ਕੌਰ ਵੱਲੋਂ ਦੇਸ਼ ਦੀ આન ਬਾਨ ਅਤੇ ਸ਼ਾਨ ਦਾ ਪ੍ਰਤੀਕ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਜਿੱਥੇ ਉਨ੍ਹਾਂ ਇਲਾਕਾ ਨਿਵਾਸੀਆਂ ਨੂੰ ਹੋਰ ਚੰਗੀਆਂ ਸਿਹਤ ਸੇਵਾਵਾਂ ਮਿਲ ਰਹੀਆਂ ਕਰਵਾਉਣ ਦਾ ਭਰੋਸਾ ਦਿੱਤਾ ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਦੇਸ਼ ਦੀ ਤਰੱਕੀ ਅਤੇ ਉੱਨਤੀ ਲਈ ਹਰ ਵਿਅਕਤੀ ਆਪਣਾ ਬਣਦਾ ਯੋਗਦਾਨ ਦੇਵੇ। ਇਸ ਮੌਕੇ ਉਹਨਾਂ ਹਾਜ਼ਰੀਨ ਲੋਕਾਂ ਨੂੰ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਅਤੇ ਸਮਾਜ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਅਤੇ ਨਸ਼ਾ ਨਾਲ ਪੀੜਤ ਮਰੀਜ਼ਾਂ ਨੂੰ ਨਸ਼ੇ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਲਈ ਹਮਲਾ ਮਾਰਨ ਦੀ ਅਪੀਲ ਕੀਤੀ। ਸਮਾਜ ਨੂੰ ਪ੍ਰੰਤੋਂ ਨ ਚੰਗੀਆਂ ਸਿਹਤ ਸੇਵਾਵਾਂ ਦੇਣ ਵਾਲੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ ਨikhil ਸੀਨੀਅਰ ਮੈਡੀਕਲ ਅਫਸਰ ਫਿਰੋਜ਼ਪੁਰ ਨੇ ਭਰੋਸਾ ਦਿਵਾਇਆ ਕਿ ਸਿਵਲ ਹਸਪਤਾਲ ਵਿੱਚ ਸਿਹਤ ਸੇਵਾਵਾਂ ਵਧਿਆ ਟੰਗ ਨਾਲ ਲੋਕਾਂ ਨੂੰ ਮੁਹੱਈਆ ਕਰਵਾਉਣ ਜਾਣ ਗਿਆ। ਰਾਹ ਦਸਤੇ ਸਮਾਧਨ ਦੇ ਉਤੇ ਸਵਾਾਰੇ ਸਟਾਫ ਮੈਂਬਰਸ ਨੇ ਮਿਲ ਕੇ ਪ੍ਰੋਮਿਸ ਕੀਤਾ ਹੈ ਕਿ ਅਸੀਂ ਬਿਹਤਰ ਸੇਵਾ ਹੁਕਮਤਾਰੇ ਸਾਰੇ ਜਿਹੜਾ ਫਰੋਸਪਨ ਨਗਰ ਨਿਵਾਸੀਆਂ ਵਾਸਤੇ ਬੈਟਰ ਅਪਡੇਟ ਅੱਗੇ ਆਉਣ ਵਾਲੇ ਪੈਂਟੀਆਂ ਹੋਵੇ ਤੇ ਆਪਣੀਆਂ ਬਿਹਤਰ ਸੇਵਾ ਹੁਕਮਤੰਦ ਦੇਦੇ ਹੋਏ ਡਿਸਟ੍ਰਿਕਟ ਨੂੰ ਨੰਬਰ 1 ਪੰਜਾਬ ਲੈਵਲ ਤੇ ਲਿਖਿਆ ਹੈ। ਅਸ ਕੁਝ ਇੰਪਲਾਈਸ ਵਾਲੀ। ਹਾਂਜੀ ਹਾਂ ਜਿਹੜੇ ਬਹੁਤ ਮੈਸ ਤੇ ਮੇਰਾ ਸਾਰਾ ਸਟਾਫ ਨੰਬਰ 1 ਸਟਾਫ ਆ। ਪਰ ਬਿਕੋਜ਼ ਨੰਬਰ ਬਹੁਤ ਜ਼ਿਆਦਾ ਸੀ ਇਸ ਕਰਕੇ ਕੁਝ ਸਿਲੇਕਟਡ ਮੈਂਬਰਸ ਨੂੰ ਸੀ ਅਪਰੀਸ਼ੀਏਟ ਕੀਤਾ ਹੈ ਤੇ ਹੋਪਫੁਲੀ ਨੈਕਸਟ ਈਅਰ ਇਹਨਾਂ ਤੋਂ ਵੀ ਬਿਹਤਰ ਹੋਰ ਨੰਬਰ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਹੋਪਿੰਗ ਫॉर ਦ ਬੇਸ ਕਿ ਮੇਰੀ ਡਿਸਟ੍ਰਿਕਟ ਨੰਬਰ 1 ਪੰਜਾਬ ਵਿੱਚ ਆਵੇ ਐਵਰੀਬਾਡੀ ਵਿਲ ਵਰਕ ਟੂਗੇਦਰ ਹਸਪੀਟਲ ਦੇ ਜਿਹੜੇ ਵੀ ਸਟਾਫ ਬਹੁਤ ਵਧੀਆ ਕੰਮ ਕਰਦੇ ਆ ਪੇਸ਼ੈਂਟ ਨੂੰ ਹੈਲਪ ਫੈਸਿਲਿਟੀ ਦੇ ਵਿੱਚ ਆਪਣਾ ਪੂਰਾ ਜ਼ੋਰ ਲਾ ਰਹੇ ਆ ਅਸੀਂ ਉਹਨਾਂ ਨੂੰ ਹਸਪੀਟਲ ਦੇ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਨਮਾਨਿਤ ਕੀਤਾ ਹੈ ਤਾਕੀ ਉਹਨਾਂ ਨੂੰ ਅੱਗੇ ਵੀ ਜਿਹੜੀ ਇਹ ਮੋਟੀਵੇਸ਼ਨ ਹੈਗੀ ਹੈ ਉਹਨਾਂ ਦੀ ਬਣੀ ਰਹੇ ਤੇ ਜਿਹੜੇ ਬਾਕੀ ਵੀ ਸਟਾਫ ਹੈਗਾ ਉਹ ਵੀ ਮੋਟੀਵੇਟਡ ਫੀਲ ਕਰਨ ਕਿ ਉਹਨਾਂ ਨੇ ਕੱਲ ਅੱਜ ਨਾਲੋਂ ਬਿਹਤਰ ਕੰਮ ਕਰਨਾ ਤੇ ਮਰੀਜ਼ ਨੂੰ ਵਧੀਆ ਸੇਵਾ ਦੇਣ। ਜਿਹੜੇ ਚਾਰਸ ਲੈ ਗਿਆ ਤੁਸੀਂ ਮਤਲਬ ਕੁਝ ਕਾਫੀ ਚੇਂजेस ਲੈ ਕੇ ਆਏ ਹੋ ਕੀ ਅਗੇ ਫਿਊਚਰ ਪਲਾਨ ਕੀ ਹੈਗਾ ਕਿਹੜੇ ਤਰ੍ਹਾਂ ਚੇਂजेस ਹੋਣਗੇ ਫਿਊਚਰ ਪਲਾਨਸ ਤਾਂ ਹੈਗੇ ਨੇ ਕਿ ਜਿਹੜੇ ਵੀ ਮਰੀਜ਼ ਆ ਰਹੇ ਆ ਉਹਨਾਂ ਨੂੰ ਵਧੀਆ ਹੈਲਥ ਫੈਸਿਲਿਟੀ ਮਿਲੇ ਇੱਕ ਸਫਾਈ ਸੁਥਰਾ ਸਾਫ ਸੁਥਰਾ ਮਾਹੌਲ ਮਿਲੇ ਪੀਨ ਦਾ ਪਾਣੀ ਮਿਲੇ ਉਹਨਾਂ ਨੂੰ ਟਾਇਲਟਸ ਬਾਥਰੂਮ ਜਿਹੜੀ ਬੇਸਿਕ ਨੈਸਸਿਟੀਆਂ ਹੈ ਹੈਲਥ ਫੈਸਿਲਿਟੀ ਦੇ ਵਿੱਚ ਹੁੰਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਬਾਕੀ ਅਸੀਂ ਨੈਕਸਟ ਸਾਡਾ ਇਹ ਟਾਰਗੇਟ ਅਸੀਂ ਕਰਦੇ ਪਏ ਕਿ ਅਸੀਂ ਇੱਥੇ ਖਰਬਲ ਗਾਰਡਨ ਬਣਾਈਏ ਤੇ ਜਿਹੜੇ ਵੀ ਸਾਡੇ ਵੌਂਟਸ ਜਾਂ ਕੋਈ ਮਸ਼ੀਨਸ ਜਿਹੜੀ ਸਾਡੀ ਅਨਓਕਿਊਪਾਈਡ ਪਈਆਂ ਜਾਂ ਫਿਰ ਜਿਹੜੀ ਯੂਨਿਟ ਨਹੀਂ ਆ ਰਹੀਆਂ ਉਹਨਾਂ ਨੂੰ ਅਸੀਂ ਯੂਜ਼ ਕਰੀ ਤਾਂ ਅਸੀਂ ਬਾਕੀ ਐਨ ਜੀਓਸ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ